ਕੰਧ ਦੇ ਨਾਲ ਲੱਗੇ ਹੋਏ ਇਸ ਗੇਟ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਪਰ ਜਿਵੇਂ ਹੀ ਉਹ ਆਪਣੇ ਦੋ ਕੁ ਕਦਮ ਪੁੱਟਦੀ ਹੈ, ਉਸ ਤੋਂ ਬਾਅਦ ਇਹ ਗੇਟ ਉਸ ਦੇ ਹੀ ਉੱਪਰ ਡਿੱਗ ਪੈਂਦਾ ਹੈ। ਆਪਣੇ ਹੀ ਘਰ ਦੇ ਵਿੱਚ ਖੇਡ ਰਹੀ ਮਾਸੂਮ ਬੱਚੀ, ਡੇਢ ਸਾਲ ਦੀ ਜਿਸ ਦੀ ਉਮਰ ਸੀ, ਇਸ ਨੇ ਦੁਨੀਆ ਦੇ ਵਿੱਚ ਹਲੇ ਦੇਖਿਆ ਹੀ ਕੀ ਸੀ। ਚੱਲਣਾ ਤੇ ਥੋੜ੍ਹਾ ਥੋੜ੍ਹਾ ਬੋਲਣਾ ਮਸਾਂ ਆਉਂਦਾ ਸੀ। ਕੁਝ ਗੱਲਾਂ ਜਿਹੜੀਆਂ ਕਿ ਉਸਦੇ ਮਾਪਿਓ ਹੀ ਸਮਝ ਪਾਉਂਦੇ ਸੀ। ਘਰ ਦੇ ਵਿੱਚ ਖੇਡਦੇ ਖੇਡਦੇ ਇਸ ਬੱਚੀ ਦੇ ਨਾਲ ਇਹੋ ਜਿਹਾ ਡਰਾਵਨਾ ਹਾਦਸਾ ਹੋਇਆ ਹੈ, ਜਿਸ ਨੂੰ ਸੁਣਨ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ। ਬਾਣੀ ਕੌਰ ਡੇਢ ਸਾਲ ਦੀ ਬੱਚੀ, ਜਿਸ ਦੇ ਬਾਬਤ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਕਿ ਕਿਸ ਤਰ੍ਹਾਂ ਦੇ ਨਾਲ ਪਹਿਲਾਂ ਉਹ ਮਿੱਟੀ ਦੇ ਵਿੱਚ ਬੈਠੀ ਖੇਡ ਰਹੀ ਸੀ ਅਤੇ ਬਾਅਦ ਦੇ ਵਿੱਚ ਨੇੜੇ ਹੀ ਇੱਕ ਗੇਟ ਸੀ ਲੋਹੇ ਦਾ, ਜਿਸ ਦੇ ਉੱਪਰ ਉਹ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ। ਇਹ ਗੇਟ ਇੱਥੇ ਲੱਗਿਆ ਨਹੀਂ ਹੋਇਆ ਸੀ, ਸਗੋਂ ਘਰ ਦੇ ਵਿੱਚ ਕੰਮ ਚੱਲ ਰਿਹਾ ਹੋਣ ਕਰਕੇ ਹੀ ਮਿਸਤਰੀਆਂ ਦੇ ਵੱਲੋਂ ਇਸ ਨੂੰ ਉੱਥੋਂ ਚੱਕ ਕੇ ਦੂਸਰੀ ਕੰਧ ਦੇ ਨਾਲ ਟਿਕਾ ਦਿੱਤਾ ਗਿਆ ਸੀ। ਬਿਹਤਰ ਹੁੰਦਾ ਕਿ ਇਹ ਗੇਟ ਕੰਧ ਦੇ ਨਾਲ ਟਿਕਾਉਣ ਦੀ ਬਜਾਏ ਜ਼ਮੀਨ ਦੇ ਉੱਪਰ ਹੀ ਲੰਮੇ ਤੌਰ ਤੇ ਰੱਖ ਦਿੱਤਾ ਜਾਂਦਾ, ਲੰਮਾ ਪਾ ਦਿੱਤਾ ਜਾਂਦਾ ਇਸ ਨੂੰ, ਤਾਂ ਕਿ ਉਸ ਬੱਚੀ ਦੀ ਜਾਨ ਇਸ ਤਰ੍ਹਾਂ ਦੇ ਨਾਲ ਨਾ ਜਾਂਦੀ। ਖੇਡਦੀ ਖੇਡਦੀ ਉਹ ਬੱਚੀ ਕੰਧ ਦੇ ਨਾਲ ਲੱਗੇ ਹੋਏ ਇਸ ਗੇਟ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਪਰ ਜਿਵੇਂ ਹੀ ਉਹ ਆਪਣੇ ਦੋ ਕੁ ਕਦਮ ਪੁੱਟਦੀ ਹੈ, ਉਸ ਤੋਂ ਬਾਅਦ ਇਹ ਗੇਟ ਉਸ ਦੇ ਹੀ ਉੱਪਰ ਡਿੱਗ ਪੈਂਦਾ ਹੈ। ਇਸ ਲੋਹੇ ਦੇ ਗੇਟ ਥੱਲੇ ਆ ਕੇ ਡੇਢ ਸਾਲ ਦੀ ਬਾਣੀ ਕੌਰ ਦੀ ਜਾਨ ਜਾਣ ਦੀ ਦੁਖਦ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ। ਘਰ ਦੇ ਵਿੱਚ ਉਸ ਸਮੇਂ ਦਾਦੀ ਮੌਜੂਦ ਸੀ, ਜਿਸ ਦਾ ਨਾਮ ਗੁਰਦੇਵ ਕੌਰ ਹੈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਘਰ ਦੇ ਵਿੱਚ ਟਾਈਲਾਂ ਲਗਾਉਣ ਦਾ ਕੰਮ ਚੱਲ ਰਿਹਾ, ਜਿਸ ਦੇ ਚਲਦੇ ਹੋਏ ਗੇਟ ਨੂੰ ਪੱਟ ਕੇ ਇੱਥੇ ਰੱਖਿਆ ਗਿਆ ਸੀ। ਕੁਝ ਹੀ ਸਮੇਂ ਬਾਅਦ ਇਸ ਨੂੰ ਵਾਪਸ ਉਸ ਥਾਂ ਲਗਾ ਦਿੱਤਾ ਜਾਣਾ ਸੀ, ਪਰ ਨੇੜੇ ਹੀ ਖੇਡਦੀ ਹੋਈ ਮਾਸੂਮ ਬੱਚੀ ਇਸ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਦੀ ਮਾਂ ਇਸ ਨੂੰ ਛੱਡ ਕੇ ਜਾ ਚੁੱਕੀ ਹੈ। ਇਸ ਦੇ ਪਿਤਾ ਦਰਸ਼ਨ ਸਿੰਘ ਅਮਰੀਕਾ ਦੇ ਵਿੱਚ ਰਹਿੰਦੇ ਨੇ। ਦਰਅਸਲ ਦੋਵਾਂ ਦਾ ਤਲਾਕ ਜਦੋਂ ਹੋ ਗਿਆ ਤਾਂ ਉਸ ਤੋਂ ਬਾਅਦ ਇਹ ਬੱਚੀ ਆਪਣੀ ਦਾਦੀ ਦੇ ਨਾਲ ਰਹਿ ਰਹੀ ਸੀ। ਪਿਤਾ ਵਿਦੇਸ਼ ਦੇ ਵਿੱਚ ਨੇ। ਘਰ ਦੇ ਵਿੱਚ ਕੰਮ ਚੱਲ ਰਿਹਾ ਹੋਣ ਕਰਕੇ ਹੀ ਦਾਦੀ ਉਸ ਦੇ ਨੇੜੇ ਤੇੜੇ ਨਹੀਂ ਸੀ, ਪਰ ਇਹ ਖੇਡਦੀ ਖੇਡਦੀ ਬੱਚੀ ਕਦੋਂ ਗੇਟ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਕਿਸੇ ਨੂੰ ਪਤਾ ਤੱਕ ਨਹੀਂ ਲੱਗਿਆ। ਬਾਅਦ ਦੇ ਵਿੱਚ ਮਿਸਤਰੀਆਂ ਦੇ ਵੱਲੋਂ ਅਤੇ ਘਰ ਦੇ ਵਿੱਚ ਮੌਜੂਦ ਦਾਦੀ ਦੇ ਵੱਲੋਂ ਹੀ ਇਸ ਬੱਚੀ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਇਹ ਘਟਨਾ ਪਿੰਡ ਹਯਾਤਪੁਰ ਦੀ ਹੈ। ਮਾਛੀਵਾੜਾ ਸਾਹਿਬ ਦੇ ਵਿੱਚ ਇਹ ਪਿੰਡ ਪੈਂਦਾ ਹੈ। ਇਹ ਸਾਰਾ ਕੁਝ ਹੋਣ ਤੋਂ ਬਾਅਦ ਦਾਦੀ ਨੇ ਪੁਲਿਸ ਨੂੰ ਜਾ ਕੇ ਆਪਣੇ ਬਿਆਨ ਦਰਜ ਕਰਵਾਏ। ਸੀਸੀਟੀਵੀ ਵੀਡੀਓ ਚੈੱਕ ਕੀਤੀ ਗਈ, ਜਿਸ ਦੇ ਵਿੱਚ ਇਸ ਮਾਸੂਮ ਬੱਚੀ ਨੂੰ ਖੇਡਦੇ ਖੇਡਦੇ ਮਾੜੇ ਹਾਦਸੇ ਦਾ ਸ਼ਿਕਾਰ ਹੋਏ ਦੇਖਿਆ ਜਾ ਸਕਦਾ ਹੈ। ਕਈ ਵਾਰ ਘਰਾਂ ਦੇ ਵਿੱਚ ਖੇਡਦੇ ਬੱਚੇ ਪਾਣੀ ਵਾਲੀ ਡੰਕੀ ਦੇ ਵਿੱਚ ਵੀ ਡੁੱਬ ਜਾਂਦੇ ਨੇ। ਇਸੇ ਕਰਕੇ ਅਕਸਰ ਕਿਹਾ ਜਾਂਦਾ ਹੈ ਕਿ ਮਾਸੂਮ ਜਵਾਕਾਂ ਦੇ ਆਲੇ ਦੁਆਲੇ ਹੀ ਰਹਿਣਾ ਚਾਹੀਦਾ ਹੈ, ਭਾਵੇਂ ਕੋਈ ਵੀ ਕਿੰਨਾ ਵੀ ਜ਼ਰੂਰੀ ਕੰਮ ਕਿਉਂ ਨਾ ਹੋਵੇ। ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਦੀ ਦੇਖ ਰੇਖ ਤੋਂ ਉੱਤੇ ਦਾ ਕੰਮ ਕੋਈ ਵੀ ਨਹੀਂ। ਇਹਨਾਂ ਦੇ ਨਾਲ ਹੀ ਘਰ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ ਅਤੇ ਜਦੋਂ ਇਹੋ ਜਿਹੇ ਮਾੜੇ ਹਾਦਸੇ ਹੋ ਜਾਂਦੇ ਨੇ ਤਾਂ ਮਾਪਿਓ ਦਾ ਤਾਂ ਜੀਣ ਤੱਕ ਨੂੰ ਦਿਲ ਨਹੀਂ ਕਰਦਾ।
ਖੈਰ, ਇਹ ਸਭ ਕੁਝ ਵਾਪਰ ਚੁੱਕਿਆ ਹੈ ਅਤੇ ਇਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਹੀ ਅਪੀਲ ਕੀਤੀ ਜਾ ਸਕਦੀ ਹੈ ਕਿ ਬੱਚਿਆਂ ਦਾ ਖਾਸ ਧਿਆਨ ਰੱਖੋ, ਹਮੇਸ਼ਾ ਉਹਨਾਂ ਦੇ ਨਾਲ ਰਹੋ। ਕੁਝ ਸਮਾਂ ਪਹਿਲਾਂ ਵੀ ਲੁਧਿਆਣੇ ਤੋਂ ਹੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਸੀ, ਜਿੱਥੇ ਇੱਕ ਬੱਚੀ ਦੇ ਉੱਪਰ ਲੋਹੇ ਦਾ ਗੇਟ ਗਿਰ ਗਿਆ ਸੀ ਅਤੇ ਉਸਨੇ ਵੀ ਆਪਣੀ ਜਾਨ ਇਸ ਤਰ੍ਹਾਂ ਹੀ ਗਵਾਈ ਸੀ। ਪਰ ਇਹ ਘਰ ਦੇ ਵਿੱਚ ਹੀ ਚੰਗੀ ਭਲੀ ਖੇਡਦੀ ਹੋਈ ਮਾਸੂਮ ਬੱਚੀ ਸਵੇਰੇ ਉੱਠੀ, ਖਾਧਾ ਪੀਤਾ ਤੇ ਖੇਡਣ ਲੱਗ ਪਈ। ਦੂਸਰੇ ਪਾਸੇ ਘਰ ਦੇ ਵਿੱਚ ਕੰਮ ਸ਼ੁਰੂ ਹੋ ਗਿਆ ਅਤੇ ਅਚਾਨਕ ਇਹ ਮਾੜੀ ਘਟਨਾ ਵਾਪਰ ਗਈ।
ਇਹ ਪਿੰਡ ਹਯਾਤਪੁਰਾ ਜੀ ਦਾ ਹੈਗਾ ਜੀ ਇਹ ਘਟਨਾ। ਇਹ ਦਰਸ਼ਨ ਸਿੰਘ ਆ ਜੀ, ਇਹਦੀ ਬੇਟੀ ਆ। ਦਰਸ਼ਨ ਸਿੰਘ ਯੂ ਐਸ ਗਿਆ ਹੋਇਆ ਕਰੀਬ ਸਾਲ ਕੁ ਤੋਂ। ਇਹਦੀ ਬੇਟੀ ਦਾ ਨਾਂ ਸੀ ਬਾਣੀ ਕੌਰ। ਇਹ ਆਪਦੀ ਦਾਦੀ ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ, ਗੁਰਦੇਵ ਕੋਲ ਕੌਰ ਕੋਲੇ ਰਹਿੰਦੀ ਸੀ, ਉਹਦੀ ਪਰਵਰਿਸ਼ ਕਰਦੀ ਸੀ। ਤੇ ਇਹਨਾਂ ਨੇ ਮਕਾ- ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਹੋਇਆ ਸੀ ਜੀ ਇੱਟ- ਟਾਇਲ ਵਗੈਰਾ ਲਗਾਉਣ ਵਾਸਤੇ। ਉਹਨਾਂ ਨੇ ਦਰਵਾਜ਼ੇ ਖੋਲ੍ਹੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿਹੜੇ ਵਿੱਚ। ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਨਾਲ ਉੱਪਰ ਚੜ੍ਹਨ ਲੱਗੀ, ਦਰਵਾਜ਼ਾ ਵਜ਼ਨਦਾਰ ਸੀ, ਬੱਚੀ ਤੇ ਉੱਪਰ ਡਿੱਗ ਪਿਆ, ਬੱਚੀ ਫੱਟੜ ਹੋ ਗਈ। ਉਦੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ। ਹਸਪੀਟਲ ਡਾਕਟਰ ਨੇ ਚੈੱਕ ਕਰਿਆ, ਬੱਚੀ ਦੀ ਮੌਤ ਹੋ ਗਈ ਦਰਵਾਜ਼ਾ ਡਿੱਗਣ ਕਰਕੇ।
ਕੰਧ ਦੇ ਨਾਲ ਲੱਗੇ ਹੋਏ ਇਸ ਗੇਟ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਪਰ ਜਿਵੇਂ ਹੀ ਉਹ ਆਪਣੇ ਦੋ ਕੁ ਕਦਮ ਪੁੱਟਦੀ ਹੈ, ਉਸ ਤੋਂ ਬਾਅਦ ਇਹ ਗੇਟ ਉਸ ਦੇ ਹੀ ਉੱਪਰ ਡਿੱਗ ਪੈਂਦਾ ਹੈ। ਆਪਣੇ ਹੀ ਘਰ ਦੇ ਵਿੱਚ ਖੇਡ ਰਹੀ ਮਾਸੂਮ ਬੱਚੀ ਡੇਢ ਸਾਲ ਦੀ ਜਿਸ ਦੀ ਉਮਰ ਸੀ, ਇਸ ਨੇ ਦੁਨੀਆ ਦੇ ਵਿੱਚ ਹਲੇ ਦੇਖਿਆ ਹੀ ਕੀ ਸੀ। ਚੱਲਣਾ ਤੇ ਥੋੜ੍ਹਾ ਥੋੜ੍ਹਾ ਬੋਲਣਾ ਮਸਾਂ ਆਉਂਦਾ ਸੀ। ਕੁਝ ਗੱਲਾਂ ਜਿਹੜੀਆਂ ਕਿ ਉਸਦੇ ਮਾਪਿਓ ਹੀ ਸਮਝ ਪਾਉਂਦੇ ਸੀ। ਘਰ ਦੇ ਵਿੱਚ ਖੇਡਦੇ ਖੇਡਦੇ ਇਸ ਬੱਚੀ ਦੇ ਨਾਲ ਇਹੋ ਜਿਹਾ ਡਰਾਵਨਾ ਹਾਦਸਾ ਹੋਇਆ ਹੈ, ਜਿਸ ਨੂੰ ਸੁਣਨ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ। ਬਾਣੀ ਕੌਰ ਡੇਢ ਸਾਲ ਦੀ ਬੱਚੀ, ਜਿਸ ਦੇ ਬਾਬਤ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਕਿ ਕਿਸ ਤਰ੍ਹਾਂ ਦੇ ਨਾਲ ਪਹਿਲਾਂ ਉਹ ਮਿੱਟੀ ਦੇ ਵਿੱਚ ਬੈਠੀ ਖੇਡ ਰਹੀ ਸੀ ਅਤੇ ਬਾਅਦ ਦੇ ਵਿੱਚ ਨੇੜੇ ਹੀ ਇੱਕ ਗੇਟ ਸੀ ਲੋਹੇ ਦਾ, ਜਿਸ ਦੇ ਉੱਪਰ ਉਹ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ। ਇਹ ਗੇਟ ਇੱਥੇ ਲੱਗਿਆ ਨਹੀਂ ਹੋਇਆ ਸੀ, ਸਗੋਂ ਘਰ ਦੇ ਵਿੱਚ ਕੰਮ ਚੱਲ ਰਿਹਾ ਹੋਣ ਕਰਕੇ ਹੀ ਮਿਸਤਰੀਆਂ ਦੇ ਵੱਲੋਂ ਇਸ ਨੂੰ ਉੱਥੋਂ ਚੱਕ ਕੇ ਦੂਸਰੀ ਕੰਧ ਦੇ ਨਾਲ ਟਿਕਾ ਦਿੱਤਾ ਗਿਆ ਸੀ। ਬਿਹਤਰ ਹੁੰਦਾ ਕਿ ਇਹ ਗੇਟ ਕੰਧ ਦੇ ਨਾਲ ਟਿਕਾਉਣ ਦੀ ਬਜਾਏ ਜ਼ਮੀਨ ਦੇ ਉੱਪਰ ਹੀ ਲੰਮੇ ਤੌਰ ਤੇ ਰੱਖ ਦਿੱਤਾ ਜਾਂਦਾ, ਲੰਮਾ ਪਾ ਦਿੱਤਾ ਜਾਂਦਾ ਇਸ ਨੂੰ, ਤਾਂ ਕਿ ਉਸ ਬੱਚੀ ਦੀ ਜਾਨ ਇਸ ਤਰ੍ਹਾਂ ਦੇ ਨਾਲ ਨਾ ਜਾਂਦੀ। ਖੇਡਦੀ ਖੇਡਦੀ ਉਹ ਬੱਚੀ ਕੰਧ ਦੇ ਨਾਲ ਲੱਗੇ ਹੋਏ ਇਸ ਗੇਟ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਪਰ ਜਿਵੇਂ ਹੀ ਉਹ ਆਪਣੇ ਦੋ ਕੁ ਕਦਮ ਪੁੱਟਦੀ ਹੈ, ਉਸ ਤੋਂ ਬਾਅਦ ਇਹ ਗੇਟ ਉਸ ਦੇ ਹੀ ਉੱਪਰ ਡਿੱਗ ਪੈਂਦਾ ਹੈ। ਇਸ ਲੋਹੇ ਦੇ ਗੇਟ ਥੱਲੇ ਆ ਕੇ ਡੇਢ ਸਾਲ ਦੀ ਬਾਣੀ ਕੌਰ ਦੀ ਜਾਨ ਜਾਣ ਦੀ ਦੁਖਦ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ। ਘਰ ਦੇ ਵਿੱਚ ਉਸ ਸਮੇਂ ਦਾਦੀ ਮੌਜੂਦ ਸੀ, ਜਿਸ ਦਾ ਨਾਮ ਗੁਰਦੇਵ ਕੌਰ ਹੈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਘਰ ਦੇ ਵਿੱਚ ਟਾਈਲਾਂ ਲਗਾਉਣ ਦਾ ਕੰਮ ਚੱਲ ਰਿਹਾ, ਜਿਸ ਦੇ ਚਲਦੇ ਹੋਏ ਗੇਟ ਨੂੰ ਪੱਟ ਕੇ ਇੱਥੇ ਰੱਖਿਆ ਗਿਆ ਸੀ। ਕੁਝ ਹੀ ਸਮੇਂ ਬਾਅਦ ਇਸ ਨੂੰ ਵਾਪਸ ਉਸ ਥਾਂ ਲਗਾ ਦਿੱਤਾ ਜਾਣਾ ਸੀ, ਪਰ ਨੇੜੇ ਹੀ ਖੇਡਦੀ ਹੋਈ ਮਾਸੂਮ ਬੱਚੀ ਇਸ ਹਾਦਸੇ ਦਾ ਸ਼ਿਕਾਰ ਹੋ ਗਈ।
ਇਸ ਦੀ ਮਾਂ ਇਸ ਨੂੰ ਛੱਡ ਕੇ ਜਾ ਚੁੱਕੀ ਹੈ। ਇਸ ਦੇ ਪਿਤਾ ਦਰਸ਼ਨ ਸਿੰਘ ਅਮਰੀਕਾ ਦੇ ਵਿੱਚ ਰਹਿੰਦੇ ਨੇ। ਦਰਅਸਲ ਦੋਵਾਂ ਦਾ ਤਲਾਕ ਜਦੋਂ ਹੋ ਗਿਆ ਤਾਂ ਉਸ ਤੋਂ ਬਾਅਦ ਇਹ ਬੱਚੀ ਆਪਣੀ ਦਾਦੀ ਦੇ ਨਾਲ ਰਹਿ ਰਹੀ ਸੀ। ਪਿਤਾ ਵਿਦੇਸ਼ ਦੇ ਵਿੱਚ ਨੇ। ਘਰ ਦੇ ਵਿੱਚ ਕੰਮ ਚੱਲ ਰਿਹਾ ਹੋਣ ਕਰਕੇ ਹੀ ਦਾਦੀ ਉਸ ਦੇ ਨੇੜੇ ਤੇੜੇ ਨਹੀਂ ਸੀ, ਪਰ ਇਹ ਖੇਡਦੀ ਖੇਡਦੀ ਬੱਚੀ ਕਦੋਂ ਗੇਟ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਕਿਸੇ ਨੂੰ ਪਤਾ ਤੱਕ ਨਹੀਂ ਲੱਗਿਆ। ਬਾਅਦ ਦੇ ਵਿੱਚ ਮਿਸਤਰੀਆਂ ਦੇ ਵੱਲੋਂ ਅਤੇ ਘਰ ਦੇ ਵਿੱਚ ਮੌਜੂਦ ਦਾਦੀ ਦੇ ਵੱਲੋਂ ਹੀ ਇਸ ਬੱਚੀ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਇਹ ਘਟਨਾ ਪਿੰਡ ਹਯਾਤਪੁਰ ਦੀ ਹੈ। ਮਾਛੀਵਾੜਾ ਸਾਹਿਬ ਦੇ ਵਿੱਚ ਇਹ ਪਿੰਡ ਪੈਂਦਾ ਹੈ। ਇਹ ਸਾਰਾ ਕੁਝ ਹੋਣ ਤੋਂ ਬਾਅਦ ਦਾਦੀ ਨੇ ਪੁਲਿਸ ਨੂੰ ਜਾ ਕੇ ਆਪਣੇ ਬਿਆਨ ਦਰਜ ਕਰਵਾਏ। ਸੀਸੀਟੀਵੀ ਵੀਡੀਓ ਚੈੱਕ ਕੀਤੀ ਗਈ, ਜਿਸ ਦੇ ਵਿੱਚ ਇਸ ਮਾਸੂਮ ਬੱਚੀ ਨੂੰ ਖੇਡਦੇ ਖੇਡਦੇ ਮਾੜੇ ਹਾਦਸੇ ਦਾ ਸ਼ਿਕਾਰ ਹੋਏ ਦੇਖਿਆ ਜਾ ਸਕਦਾ ਹੈ। ਕਈ ਵਾਰ ਘਰਾਂ ਦੇ ਵਿੱਚ ਖੇਡਦੇ ਬੱਚੇ ਪਾਣੀ ਵਾਲੀ ਡੰਕੀ ਦੇ ਵਿੱਚ ਵੀ ਡੁੱਬ ਜਾਂਦੇ ਨੇ। ਇਸੇ ਕਰਕੇ ਅਕਸਰ ਕਿਹਾ ਜਾਂਦਾ ਹੈ ਕਿ ਮਾਸੂਮ ਜਵਾਕਾਂ ਦੇ ਆਲੇ ਦੁਆਲੇ ਹੀ ਰਹਿਣਾ ਚਾਹੀਦਾ ਹੈ, ਭਾਵੇਂ ਕੋਈ ਵੀ ਕਿੰਨਾ ਵੀ ਜ਼ਰੂਰੀ ਕੰਮ ਕਿਉਂ ਨਾ ਹੋਵੇ। ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਦੀ ਦੇਖ ਰੇਖ ਤੋਂ ਉੱਤੇ ਦਾ ਕੰਮ ਕੋਈ ਵੀ ਨਹੀਂ। ਇਹਨਾਂ ਦੇ ਨਾਲ ਹੀ ਘਰ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ ਅਤੇ ਜਦੋਂ ਇਹੋ ਜਿਹੇ ਮਾੜੇ ਹਾਦਸੇ ਹੋ ਜਾਂਦੇ ਨੇ ਤਾਂ ਮਾਪਿਓ ਦਾ ਤਾਂ ਜੀਣ ਤੱਕ ਨੂੰ ਦਿਲ ਨਹੀਂ ਕਰਦਾ। ਖੈਰ, ਇਹ ਸਭ ਕੁਝ ਵਾਪਰ ਚੁੱਕਿਆ ਹੈ ਅਤੇ ਇਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਹੀ ਅਪੀਲ ਕੀਤੀ ਜਾ ਸਕਦੀ ਹੈ ਕਿ ਬੱਚਿਆਂ ਦਾ ਖਾਸ ਧਿਆਨ ਰੱਖੋ, ਹਮੇਸ਼ਾ ਉਹਨਾਂ ਦੇ ਨਾਲ ਰਹੋ। ਕੁਝ ਸਮਾਂ ਪਹਿਲਾਂ ਵੀ ਲੁਧਿਆਣੇ ਤੋਂ ਹੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਸੀ, ਜਿੱਥੇ ਇੱਕ ਬੱਚੀ ਦੇ ਉੱਪਰ ਲੋਹੇ ਦਾ ਗੇਟ ਗਿਰ ਗਿਆ ਸੀ ਅਤੇ ਉਸਨੇ ਵੀ ਆਪਣੀ ਜਾਨ ਇਸ ਤਰ੍ਹਾਂ ਹੀ ਗਵਾਈ ਸੀ। ਪਰ ਇਹ ਘਰ ਦੇ ਵਿੱਚ ਹੀ ਚੰਗੀ ਭਲੀ ਖੇਡਦੀ ਹੋਈ ਮਾਸੂਮ ਬੱਚੀ ਸਵੇਰੇ ਉੱਠੀ, ਖਾਧਾ ਪੀਤਾ ਤੇ ਖੇਡਣ ਲੱਗ ਪਈ। ਦੂਸਰੇ ਪਾਸੇ ਘਰ ਦੇ ਵਿੱਚ ਕੰਮ ਸ਼ੁਰੂ ਹੋ ਗਿਆ ਅਤੇ ਅਚਾਨਕ ਇਹ ਮਾੜੀ ਘਟਨਾ ਵਾਪਰ ਗਈ।
ਇਹ ਪਿੰਡ ਹਯਾਤਪੁਰਾ ਜੀ ਦਾ ਹੈਗਾ ਜੀ ਇਹ ਘਟਨਾ। ਇਹ ਦਰਸ਼ਨ ਸਿੰਘ ਆ ਜੀ, ਇਹਦੀ ਬੇਟੀ ਆ। ਦਰਸ਼ਨ ਸਿੰਘ ਯੂ ਐਸ ਗਿਆ ਹੋਇਆ ਕਰੀਬ ਸਾਲ ਕੁ ਤੋਂ। ਇਹਦੀ ਬੇਟੀ ਦਾ ਨਾਂ ਸੀ ਬਾਣੀ ਕੌਰ। ਇਹ ਆਪਦੀ ਦਾਦੀ ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ, ਗੁਰਦੇਵ ਕੋਲ ਕੌਰ ਕੋਲੇ ਰਹਿੰਦੀ ਸੀ, ਉਹਦੀ ਪਰਵਰਿਸ਼ ਕਰਦੀ ਸੀ। ਤੇ ਇਹਨਾਂ ਨੇ ਮਕਾ- ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਹੋਇਆ ਸੀ ਜੀ ਇੱਟ- ਟਾਇਲ ਵਗੈਰਾ ਲਗਾਉਣ ਵਾਸਤੇ। ਉਹਨਾਂ ਨੇ ਦਰਵਾਜ਼ੇ ਖੋਲ੍ਹੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿਹੜੇ ਵਿੱਚ। ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਨਾਲ ਉੱਪਰ ਚੜ੍ਹਨ ਲੱਗੀ, ਦਰਵਾਜ਼ਾ ਵਜ਼ਨਦਾਰ ਸੀ, ਬੱਚੀ ਤੇ ਉੱਪਰ ਡਿੱਗ ਪਿਆ, ਬੱਚੀ ਫੱਟੜ ਹੋ ਗਈ। ਉਦੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ। ਹਸਪੀਟਲ ਡਾਕਟਰ ਨੇ ਚੈੱਕ ਕਰਿਆ, ਬੱਚੀ ਦੀ ਮੌਤ ਹੋ ਗਈ ਦਰਵਾਜ਼ਾ ਡਿੱਗਣ ਕਰਕੇ।